ਦੋਸਤੋ, ਅੱਜਕੱਲ੍ਹ ਤੁਸੀਂ ਚਮਕੀਲਾ ਫਿਲਮ, ਜੋ ਕਿ ਕਿਸੇ ਬਾਲੀਵੁੱਡ ਦੇ ਨਿਰਦੇਸ਼ਕ ਦੁਆਰਾ ਬਣਾਈ ਗਈ ਫਿਲਮ ਦੇਖ ਰਹੇ ਹੋ, ਪਰ ਬਾਲੀਵੁੱਡ ਕਈ ਵਾਰ ਪੰਜਾਬੀ ਦਰਸ਼ਕਾਂ ਵਾਸਤੇ ਫਿਲਮ ਬਣਾਉਂਦਾ ਰਿਹਾ ਹੈ। ਦਰਅਸਲ ਮੈਂ ਅੱਜ ਧਰਮਿੰਦਰ ਤੇ ਇੱਕ ਪੰਜਾਬੀ ਕੁੜੀ ਗੀਤਾ ਬਾਲੀ ਦੀ ਇੱਕ ਐਸੀ ਫਿਲਮ ਦੀ ਗੱਲ ਕਰਨ ਜਾ ਰਿਹਾ ਹਾਂ, ਜੇਕਰ ਉਹ ਸੁਨਹਿਰੀ ਪਰਦੇ ਤੇ ਆ ਜਾਂਦੀ ਤਾਂ ਸ਼ਾਇਦ ਧਰਮਿੰਦਰ ਵੀ ਪੰਜਾਬੀ ਹੀਰੋ ਹੁੰਦਾ ਤੇ ਪੰਜਾਬੀ ਸਿਨੇਮਾ ਵਾਸਤੇ ਇਹ ਫਿਲਮ ਇੱਕ ਅਨਮੋਲ ਹੀਰਾ ਸਾਬਤ ਹੁੰਦੀ। ਇਸ ਫਿਲਮ ਦੇ ਭਾਗ ਬਹੁਤ ਮਾੜੇ ਸਨ। ਪਹਿਲਾਂ ਤਾਂ ਇਹ ਫਿਲਮ ਸ਼ੁਰੂ ਹੀ ਬੜੀ ਔਖੀ ਹੋਈ ਤੇ ਫਿਰ ਬੰਦ ਹੋ ਗਈ, ਤੇ ਇਸ ਫਿਲਮ ਨੂੰ ਬਾਰ-ਬਾਰ ਅਲੱਗ-ਅਲੱਗ ਐਕਟਰਾਂ ਨੂੰ ਲੈ ਕੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਰ ਵਾਰੀ ਇਹ ਫਿਲਮ ਨੂੰ ਬਣਾਉਣ ਵਾਲੇ ਮੂਧੇ ਮੂੰਹ ਗਿਰੇ। ਚਲੋ ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ, ਸ਼ੁਰੂ ਕਰਦੇ ਹਾਂ ਰਜਿੰਦਰ ਸਿੰਘ ਬੇਦੀ ਦੁਆਰਾ ਬਣਾਈ ਜਾਣ ਵਾਲੀ ਫਿਲਮ ਰਾਣੋ ਦੀਆਂ ਕੁਝ ਗੱਲਾਂ, ਕੁਝ ਸੱਚਾਈਆਂ ਜਿਹੜੀਆਂ ਕਦੇ ਵੀ ਦਰਸ਼ਕਾਂ ਸਾਹਮਣੇ ਨਹੀਂ ਆ ਸਕੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਫਿਲਮ 'ਚ ਅਭਿਨੇਤਰੀ ਦਾ ਕਿਰਦਾਰ ਨਿਭਾਉਣ ਵਾਲੀ ਪੰਜਾਬੀ ਘੈਂਟ ਅਦਾਕਾਰਾ ਦੀ, ਜਿਹਦਾ ਨਾਮ ਸੀ ਗੀਤਾ ਬਾਲੀ। ਅਭਿਨੇਤਰੀ ਗੀਤਾ ਬਾਲੀ ਦਾ ਜਨਮ ਉੱਨੀ ਸੌ ਤੀਹ ਵਿੱਚ ਸਰਗੋਧਾ, ਹੁਣ ਪਾਕਿਸਤਾਨ ਵਿੱਚ ਇੱਕ ਪੰਜਾਬੀ ਸਿੱਖ ਪਰਿਵਾਰ 'ਚ ਹੋਇਆ ਸੀ ਤੇ ਉਹਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਤੇ ਸਿਖਰ ਤੇ ਪਹੁੰਚ ਗਈ। ਗੀਤਾ ਬਾਲੀ ਦੀਆਂ ਪ੍ਰਮੁੱਖ ਫਿਲਮਾਂ ਨੇ ਬਾਵਰੇ ਨੈਣ ਉੱਨੀ ਸੌ ਪੰਜਾਹ, ਦੁਲਾਰੀ ਉੱਨੀ ਸੌ ਉਣੰਜਾ, ਅਲਬੇਲਾ ਉੱਨੀ ਸੌ ਇਕਵੰਜਾ, ਆਨੰਦ ਮਠ ਉੱਨੀ ਸੌ ਬਵੰਜਾ, ਬਾਜ ਉੱਨੀ ਸੌ ਤਰਵੰਜਾ, ਬਚਨ ਉੱਨੀ ਸੌ ਪਚਵੰਜਾ ਨੇ। ਗੀਤਾ ਬਾਲੀ ਨੇ ਪ੍ਰਿਥਵੀ ਰਾਜ ਕਪੂਰ, ਰਾਜ ਕਪੂਰ, ਦੇਵਾਨੰਦ, ਗੁਰੂ ਦੱਤ, ਰਜਿੰਦਰ ਕੁਮਾਰ ਵਰਗੇ ਚੋਟੀ ਦੇ ਨਾਇਕਾਂ ਨਾਲ ਕੰਮ ਕੀਤਾ ਸੀ। ਦਰਅਸਲ ਗੀਤਾ ਬਾਲੀ ਬਾਲੀਵੁੱਡ ਦੇ ਮਸ਼ਹੂਰ ਪਰਿਵਾਰ ਕਪੂਰ ਖਾਨਦਾਨ ਵਿੱਚ ਸ਼ੰਮੀ ਕਪੂਰ ਦੀ ਘਰਵਾਲੀ ਸੀ। ਸ਼ੰਮੀ ਕਪੂਰ ਨਾਲ ਉਹਦਾ ਪਿਆਰ ਫਿਲਮ ਰੰਗੀਨ ਰਾਤਾਂ ਉੱਨੀ ਸੌ ਛਪੰਜਾ ਦੇ ਦੌਰਾਨ ਸ਼ੁਰੂ ਹੋਇਆ ਸੀ। ਨਿਰਦੇਸ਼ਕ ਕੇਦਾਰ ਸ਼ਰਮਾ ਤੇ ਰੰਗੀਨ ਰਾਤਾਂ ਫਿਲਮ ਦੀ ਟੀਮ ਜਦੋਂ ਆਊਟਡੋਰ ਸ਼ੂਟਿੰਗ ਲਈ ਰਾਣੀ ਖੇਤ ਗਈ ਸੀ, ਉਦੋਂ ਸ਼ੰਮੀ ਕਪੂਰ ਨੂੰ ਗੀਤਾ ਬਾਲੀ ਦੀ ਸੁੰਦਰਤਾ ਨੇ ਬਹੁਤ ਪ੍ਰਭਾਵਿਤ ਕੀਤਾ ਸੀ ਤੇ ਸ਼ੰਮੀ ਕਪੂਰ ਗੀਤਾ ਬਾਲੀ ਤੇ ਲੱਟੂ ਹੋ ਗਿਆ। ਗੀਤਾ ਬਾਲੀ ਦੀ ਸੁੰਦਰਤਾ ਦੇ ਦੀਵਾਨੇ ਅਦਾਕਾਰ ਸ਼ੰਮੀ ਕਪੂਰ ਗੀਤਾ ਬਾਲੀ ਬਾਰੇ ਕਹਿੰਦੇ ਨੇ, ਉਹਨਾਂ ਨੇ ਗੀਤਾ ਬਾਲੀ ਤੋਂ ਵੱਡੀ ਖੂਬਸੂਰਤ ਕੋਈ ਔਰਤ ਨਹੀਂ। ਤੇਈ ਅਗਸਤ ਉੱਨੀ ਸੌ ਪਚਵੰਜਾ ਨੂੰ ਫਿਲਮ ਕਾਫੀ ਹਾਊਸ ਉੱਨੀ ਸੌ ਸਤਵੰਜਾ ਦੇ ਨਿਰਮਾਣ ਦੌਰਾਨ ਅਭਿਨੇਤਾ ਸ਼ੰਮੀ ਕਪੂਰ ਨੇ ਨਾਟਕੀ ਢੰਗ ਨਾਲ ਗੀਤਾ ਬਾਲੀ ਨਾਲ ਵਿਆਹ ਕਰਵਾ ਲਿਆ, ਜਿਹਦੇ 'ਚ ਕਮੇਡੀਅਨ ਜੌਨੀ ਵਾਕਰ ਨੇ ਅਹਿਮ ਭੂਮਿਕਾ ਨਿਭਾਈ ਸੀ। ਉੱਨੀ ਸੌ ਸਤਵੰਜਾ ਵਿੱਚ ਰਿਲੀਜ਼ ਹੋਈ ਫਿਲਮ ਤੁਮਸਾ ਨਹੀਂ ਦੇਖਾ ਫਿਲਮ ਦੌਰਾਨ ਗੀਤਾ ਨੇ ਨਾ ਸਿਰਫ ਸ਼ੰਮੀ ਦੀ ਲਾਪਰਵਾਹੀ ਨੂੰ ਠੀਕ ਕੀਤਾ, ਸਗੋਂ ਗੀਤਾ ਨੇ ਸ਼ੰਮੀ ਨੂੰ ਅਨੁਸ਼ਾਸਿਤ ਵੀ ਕੀਤਾ, ਜਿਸ ਕਾਰਨ ਉਹ ਆਪਣੇ ਕਰੀਅਰ ਪ੍ਰਤੀ ਕਾਫੀ ਗੰਭੀਰ ਹੋ ਗਿਆ ਤੇ ਇਸੇ ਦੌਰਾਨ ਸ਼ੰਮੀ ਕਪੂਰ ਨੇ ਬਾਲੀਵੁੱਡ ਤੇ ਆਪਣਾ ਦਬਦਬਾ ਬਣਾਇਆ ਸੀ। ਦਰਅਸਲ ਸ਼ੰਮੀ ਕਪੂਰ ਇੰਨੇ ਵੱਡੇ ਫਿਲਮੀ ਪਰਿਵਾਰ ਵਿੱਚੋਂ ਹੋਣ ਦੇ ਬਾਵਜੂਦ ਇੱਕ ਫਲਾਪ ਐਕਟਰ ਸਾਬਤ ਹੋਇਆ ਸੀ ਤੇ ਗੀਤਾ ਬਾਲੀ ਜਿਹੜੀ ਕਿ ਪੰਜਾਬ ਦੇ ਰਹਿਣ ਵਾਲੀ ਸੀ ਤੇ ਇੱਕ ਢਾਡੀ ਦੀ ਕੁੜੀ ਸੀ, ਸਿੱਖ ਪਰਿਵਾਰ ਨਾਲ ਸੰਬੰਧਿਤ ਹੋਣ ਦੇ ਨਾਤੇ ਗੀਤਾ ਬਾਲੀ ਬਹੁਤ ਦਲੇਰ ਔਰਤ ਸੀ। ਉਹਦੀ ਦਲੇਰੀ ਦੀ ਇੱਕ ਕਿੱਸਾ ਬੜਾ ਮਸ਼ਹੂਰ ਹੋਇਆ ਸੀ। ਦਰਅਸਲ ਸੈੱਟ ਤੇ ਜਦੋਂ ਇੱਕ ਦਿਨ ਸੀਨ ਫਿਲਮਾਇਆ ਜਾਣਾ ਸੀ ਤਾਂ ਗੀਤਾ ਬਾਲੀ ਇੱਕ ਸ਼ੇਰ ਮੂਹਰੇ ਹਿੱਕ ਤਾਣ ਕੇ ਖੜੀ ਹੋ ਗਈ, ਜਿਸ ਕਰਕੇ ਸ਼ੰਮੀ ਕਪੂਰ ਗੀਤਾ ਬਾਲੀ ਦੀ ਦਲੇਰੀ ਨੂੰ ਦੇਖ ਕੇ ਉਹਦਾ ਕਾਇਲ ਹੋ ਗਿਆ ਤੇ ਪੂਰੇ ਪਰਿਵਾਰ ਦੀ ਖਿਲਾਫਤ ਕਰਕੇ ਗੀਤਾ ਬਾਲੀ ਨਾਲ ਇੱਕ ਮੰਦਿਰ 'ਚ ਵਿਆਹ ਕਰਵਾਇਆ। ਪਰ ਬਦਕਿਸਮਤੀ ਨਾਲ ਵਿਆਹ ਦੇ ਦਸ ਸਾਲ ਬਾਅਦ ਗੀਤਾ ਬਾਲੀ ਦੀ ਬੇਵਕਤੀ ਮੌਤ ਹੋ ਗਈ। ਗੀਤਾ ਬਾਲੀ ਦੀ ਮੌਤ ਕਿਵੇਂ ਹੋਈ ਸੀ, ਇਹ ਵੀ ਸੁਣ ਕੇ ਤੁਹਾਨੂੰ ਇੱਕ ਪੰਜਾਬੀ ਹੋਣ ਦੀ ਦਲੇਰੀ ਮਹਿਸੂਸ ਹੋਊਗੀ, ਪਰ ਇਹ ਕਿੱਸਾ ਮੈਂ ਫਿਰ ਕਦੇ ਸੁਣਾਊਂਗਾ, ਕਿਉਂਕਿ ਅੱਜ ਸਿਰਫ ਇਸ ਫਿਲਮ ਦੀ ਕਹਾਣੀ ਦੀ ਗੱਲ ਕਰਾਂਗੇ। ਗੀਤਾ ਬਾਲੀ ਦੀ ਮੌਤ ਨਾਲ ਸ਼ੰਮੀ ਕਪੂਰ ਤੇ ਗੀਤਾ ਬਾਲੀ ਦੀ ਇਸ ਖੂਬਸੂਰਤ ਪ੍ਰੇਮ ਕਹਾਣੀ ਦਾ ਦਰਦਨਾਕ ਅੰਤ ਹੋ ਗਿਆ।
ਪਰ ਅੱਜ ਅਸੀਂ ਗੀਤਾ ਬਾਲੀ ਤੇ ਧਰਮਿੰਦਰ ਦੀ ਇੱਕ ਫਿਲਮ ਬਾਰੇ ਗੱਲ ਕਰ ਰਹੇ ਹਾਂ ਜੋ ਉਹਦੀ ਬੇਵਕਤੀ ਮੌਤ ਸਮੇਂ ਬਣ ਰਹੀ ਸੀ ਤੇ ਅਧੂਰੀ ਰਹਿ ਗਈ। ਤੇ ਗੀਤਾ ਬਾਲੀ ਦਾ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਫਿਲਮ ਬਣਾਉਣ ਦਾ ਤੇ ਧਰਮਿੰਦਰ ਦਾ ਇਸ ਪੰਜਾਬੀ ਫਿਲਮ ਵਿੱਚ ਕੰਮ ਕਰਨ ਦਾ ਸੁਪਨਾ ਵੀ ਅਧੂਰਾ ਰਹਿ ਗਿਆ। ਰਜਿੰਦਰ ਸਿੰਘ ਬੇਦੀ ਨੇ ਆਪਣਾ ਨਾਵਲ ਏਕ ਚਾਦਰ ਮੈਲੀ ਸੀ ਲਿਖਣ ਸਮੇਂ ਇਸ ਫਿਲਮ ਨੂੰ ਬਣਾਉਣ ਦਾ ਫੈਸਲਾ ਕੀਤਾ, ਕਿਉਂਕਿ ਇਹ ਕਹਾਣੀ ਪੰਜਾਬ ਦੀ ਸੀ, ਇਸ ਲਈ ਉਹ ਇਹਨੂੰ ਪੰਜਾਬੀ 'ਚ ਬਣਾਉਣਾ ਚਾਹੁੰਦੇ ਸੀ। ਮੁੱਖ ਕਿਰਦਾਰ ਰਾਣੋ ਦੀ ਕੇਂਦਰੀ ਭੂਮਿਕਾ ਲਈ ਉਹਨਾਂ ਦੇ ਦਿਮਾਗ 'ਚ ਸਿਰਫ ਇੱਕ ਹੀ ਨਾਮ ਸੀ ਤੇ ਉਹ ਸੀ ਗੀਤਾ ਬਾਲੀ, ਜੋ ਕਿ ਇੱਕ ਸਿੱਖ ਹੋਣ ਦੇ ਨਾਤੇ ਪੰਜਾਬੀ ਭਾਸ਼ਾ 'ਚ ਨਿਪੁੰਨ ਸੀ ਤੇ ਉਹਨੇ ਗੀਤਾ ਬਾਲੀ ਨਾਲ ਸੰਪਰਕ ਕੀਤਾ ਤੇ ਉਸ ਦੌਰਾਨ ਗੀਤਾ ਬਾਲੀ ਦੀ ਇਸ ਸਿਲਵਰ ਸਕਰੀਨ ਤੇ ਇੱਕ ਤਰ੍ਹਾਂ ਨਾਲ ਸੰਪੂਰਨ ਵਾਪਸੀ ਸੀ। ਉਹਨੂੰ ਰਜਿੰਦਰ ਸਿੰਘ ਬੇਦੀ ਦੇ ਮਸ਼ਹੂਰ ਨਾਵਲ ਏਕ ਚਾਦਰ ਮੈਲੀ ਸੀ ਤੇ ਆਧਾਰਿਤ ਪੰਜਾਬੀ ਫਿਲਮ ਰਾਣੋ ਵਿੱਚ ਮੁੱਖ ਭੂਮਿਕਾ ਮਿਲ ਗਈ, ਜਿਸ ਵਿੱਚ ਅਭਿਨੇਤਾ ਧਰਮਿੰਦਰ ਨੇ ਰਜਿੰਦਰ ਸਿੰਘ ਬੇਦੀ ਤੇ ਇਸ ਮਾਸਟਰਪੀਸ ਵਿੱਚ ਫਿਲਮ ਵਿੱਚ ਗੀਤਾ ਬਾਲੀ ਦੇ ਦੇਵਰ ਮੰਗਲ ਦੀ ਭੂਮਿਕਾ ਨਿਭਾਉਣੀ ਸੀ। ਇਹ ਫਿਲਮ ਸਮਾਜ ਦੀ ਇੱਕ ਕੁਰੀਤੀ ਤੇ ਬਣਾਈ ਜਾ ਰਹੀ ਸੀ, ਜਿਹਨੂੰ ਪੰਜਾਬੀ ਵਿੱਚ ਚਾਦਰ ਪਾਉਣਾ ਕਹਿੰਦੇ ਨੇ। ਇੱਕ ਚਾਦਰ ਮੈਲੀ ਸੀ ਫਿਲਮ ਵਿੱਚ ਕੰਮ ਕਰਨ ਦੀ ਤੇ ਇੱਕ ਸਿੱਖ ਪਰਿਵਾਰ ਹੋਣ ਦੇ ਕਰਕੇ ਗੀਤਾ ਬਾਲੀ ਦੀ ਇਹ ਪੰਜਾਬੀ ਫਿਲਮ ਵਿੱਚ ਕੰਮ ਕਰਨ ਦੀ ਬਹੁਤ ਇੱਛਾ ਸੀ। ਗੀਤਾ ਬਾਲੀ ਇਸ ਪੰਜਾਬੀ ਦੀ ਸਹਿ ਨਿਰਮਾਤਾ ਵੀ ਸੀ। ਫਿਲਮ ਦੀ ਕਹਾਣੀ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਫਿਲਮ ਵਿੱਚ ਪੈਸਾ ਵੀ ਲਗਾਇਆ ਸੀ। ਰਾਣੋ ਨੂੰ ਪੰਜਾਬੀ ਤੇ ਹਿੰਦੀ ਦੋਵਾਂ ਭਾਸ਼ਾਵਾਂ ਵਿੱਚ ਰਿਲੀਜ਼ ਕਰਨ ਦਾ ਫੈਸਲਾ ਵੀ ਕੀਤਾ ਗਿਆ ਸੀ, ਜਿਸ ਵਿੱਚ ਨਾਇਕ ਦੀ ਭੂਮਿਕਾ 'ਚ ਰਜੇਸ਼ ਖੰਨਾ ਨੂੰ ਵੀ ਸ਼ਾਮਲ ਕੀਤਾ ਗਿਆ ਸੀ। ਭਾਵੇਂ ਕਿ ਰਜੇਸ਼ ਖੰਨਾ ਵੀ ਪੰਜਾਬੀ ਪਰਿਵਾਰ ਤੋਂ ਆਏ ਸੀ, ਪਰ ਉਹ ਪੰਜਾਬੀ ਭਾਸ਼ਾ ਵਿੱਚ ਚੰਗੀ ਤਰ੍ਹਾਂ ਨਹੀਂ ਬੋਲ ਸਕਦੀ ਸੀ। ਮਾਂ ਬੋਲੀ ਪੰਜਾਬੀ ਹੋਣ ਕਰਕੇ ਧਰਮਿੰਦਰ ਨੂੰ ਫਿਲਮ ਰਾਣੋ 'ਚ ਗੀਤਾ ਬਾਲੀ ਦੇ ਦੇਵਰ ਮੰਗਲ ਦਾ ਕਿਰਦਾਰ ਨਿਭਾਉਣਾ ਸੀ ਤੇ ਪੰਜਾਬੀ ਐਕਟਰਸ ਮੀਨਾ ਰਾਏ ਨੂੰ ਧਰਮਿੰਦਰ ਦੇ ਨਾਲ ਮੁੱਖ ਭੂਮਿਕਾ ਵਿੱਚ ਵੀ ਸਾਈਨ ਕੀਤਾ ਗਿਆ, ਜੋ ਬਾਅਦ ਵਿੱਚ ਸੱਤਰ ਦੇ ਦਹਾਕੇ ਦੀ ਪੰਜਾਬੀ ਸਿਨੇਮਾ ਦਾ ਮੁੱਖ ਚਿਹਰਾ ਬਣ ਕੇ ਵੀ ਸਾਹਮਣੇ ਆਈ ਸੀ। ਪੰਜਾਬ ਵਿੱਚ ਪੰਜਾਬੀ ਫਿਲਮ ਰਾਣੋ ਦੀ ਸ਼ੂਟਿੰਗ ਵੀ ਸ਼ੁਰੂ ਹੋ ਗਈ ਤੇ ਕੁਝ ਸੀਨ ਵੀ ਸ਼ੂਟ ਕੀਤੇ ਗਏ ਤੇ ਅਖਬਾਰਾਂ ਤੇ ਮੈਗਜ਼ੀਨਾਂ ਵਿੱਚ ਤਸਵੀਰਾਂ ਵੀ ਛਪੀਆਂ ਸੀ। ਗੀਤਾ ਬਾਲੀ ਵੀ ਖੁਸ਼ ਸੀ, ਪਰ ਸ਼ਾਇਦ ਰੱਬ ਨੂੰ ਇਹ ਸਭ ਕੁਝ ਮਨਜ਼ੂਰ ਨਹੀਂ ਸੀ, ਹੋਣੀ ਕੋਈ ਹੋਰ ਖੇਡਣਾ ਚਾਹੁੰਦੀ ਸੀ। ਪੰਜਾਬੀ ਫਿਲਮ ਰਾਣੋ ਕਦੇ ਨਹੀਂ ਬਣ ਸਕੀ। ਰਜਿੰਦਰ ਸਿੰਘ ਬੇਦੀ ਜਿਹਦੇ ਨਾਵਲ ਤੇ ਫਿਲਮ ਰਾਣੋ ਦਾ ਨਿਰਦੇਸ਼ਨ ਵੀ ਕਰਨਾ ਸੀ, ਪਰ ਗੀਤਾ ਬਾਲੀ ਦੀ ਬੇਵਕਤੀ ਮੌਤ ਤੋਂ ਦੁਖੀ ਰਜਿੰਦਰ ਸਿੰਘ ਬੇਦੀ ਨੇ ਇਸ ਪ੍ਰੋਜੈਕਟ ਨੂੰ ਹਮੇਸ਼ਾ ਲਈ ਛੱਡ ਦਿੱਤਾ। ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਉਹਨੂੰ ਫਿਲਮ ਵਿੱਚ ਗੀਤਾ ਬਾਲੀ ਦੀ ਜਗ੍ਹਾ ਕਿਸੇ ਹੋਰ ਹੀਰੋ ਨੂੰ ਲੈ ਕੇ ਫਿਲਮ ਕੰਪਲੀਟ ਕਰ ਲੈਣੀ ਚਾਹੀਦੀ ਹੈ, ਪਰ ਬੇਦੀ ਸਾਹਿਬ ਨੇ ਕਿਹਾ ਕਿ ਉਹਨਾਂ ਦੀਆਂ ਨਜ਼ਰਾਂ ਵਿੱਚ ਇਹ ਕਿਰਦਾਰ ਗੀਤਾ ਬਾਲੀ ਤੋਂ ਇਲਾਵਾ ਹੋਰ ਕੋਈ ਐਕਟਰਸ ਵਧੀਆ ਨਹੀਂ ਨਿਭਾ ਸਕਦੀ। ਲੋਕਾਂ ਨੇ ਬੇਦੀ ਸਾਹਿਬ ਨੂੰ ਕਿਹਾ ਕਿ ਅਜਿਹਾ ਕਰਨ ਨਾਲ ਉਹ ਆਰਥਿਕ ਨੁਕਸਾਨ ਤੋਂ ਵੀ ਬਚ ਜਾਣਗੇ, ਪਰ ਰਜਿੰਦਰ ਸਿੰਘ ਬੇਦੀ ਦੀਆਂ ਨਜ਼ਰਾਂ ਵਿੱਚ ਗੀਤਾ ਬਾਲੀ ਦੇ ਮੁਕਾਬਲੇ ਹੋਰ ਕੋਈ ਅਦਾਕਾਰਾ ਨਹੀਂ ਸੀ ਜੋ ਰਾਣੋ ਦਾ ਕਰੈਕਟਰ ਨਾਲ ਨਿਆਂ ਕਰ ਸਕਦੀ। ਬੇਦੀ ਸਾਹਿਬ ਨੇ ਗੀਤਾ ਬਾਲੀ ਤੋਂ ਬਿਨਾਂ ਰਾਣੋ ਫਿਲਮ ਬਣਾਉਣ ਤੋਂ ਇਨਕਾਰ ਕਰਦਿਆਂ ਗੀਤਾ ਬਾਲੀ ਦੇ ਅੰਤਿਮ ਸੰਸਕਾਰ ਮੌਕੇ ਆਪਣਾ ਨਾਵਲ ਏਕ ਚਾਦਰ ਮੈਲੀ ਸੀ ਗੀਤਾ ਬਾਲੀ ਦੇ ਨਾਲ ਹੀ ਰੱਖ ਕੇ ਫੂਕ ਦਿੱਤਾ ਤੇ ਸਾਰਿਆਂ ਨੂੰ ਦੱਸ ਦਿੱਤਾ ਕਿ ਗੀਤਾ ਬਾਲੀ ਦੇ ਦੇਹਾਂਤ ਤੋਂ ਬਾਅਦ ਉਹਨਾਂ ਫਿਲਮ ਰਾਣੋ ਹੁਣ ਕਦੇ ਨਹੀਂ ਬਣੇਗੀ। ਇਹ ਉਹੀ ਸ਼ਮਸ਼ਾਨ ਘਾਟ ਸੀ ਮੁੰਬਈ ਦਾ ਥਾਨ ਗੰਗਾ ਸ਼ਮਸ਼ਾਨ ਘਾਟ, ਉੱਥੇ ਹੀ ਆ ਜਿੱਥੇ ਗੀਤਾ ਬਾਲੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਉਹਦੇ ਬਿਲਕੁਲ ਸਾਹਮਣੇ ਉਹ ਮੰਦਿਰ ਸੀ ਜਿਹਦੇ ਦਸ ਸਾਲ ਪਹਿਲਾਂ ਤੇਈ ਅਗਸਤ ਉੱਨੀ ਸੌ ਪਚਵੰਜਾ ਨੂੰ ਸ਼ੰਮੀ ਕਪੂਰ ਨੇ ਗੀਤਾ ਬਾਲੀ ਨਾਲ ਸਵੇਰੇ ਸਾਢੇ ਤਿੰਨ ਵਜੇ ਪੰਡਿਤ ਤੇ ਕੁਝ ਦੋਸਤਾਂ ਦੀ ਮੌਜੂਦਗੀ ਵਿੱਚ ਗੀਤਾ ਬਾਲੀ ਦੀ ਮਾਂਗ ਨੂੰ ਲਿਪਸਟਿਕ ਨਾਲ ਭਰ ਕੇ ਵਿਆਹ ਕੀਤਾ ਸੀ। ਬੇਦੀ ਦੀ ਰਾਣੋ ਪੰਜਾਬੀ ਫਿਲਮ ਰਾਣੋ ਦਾ ਬੰਦ ਹੋਣਾ, ਇਹਦੇ ਨਾਲ ਹੀ ਗੀਤਾ ਬਾਲੀ ਤੇ ਸ਼ੰਮੀ ਕਪੂਰ ਦੀ ਪ੍ਰੇਮ ਕਹਾਣੀ ਦਾ ਵੀ ਉਸੇ ਮੰਦਰ ਦੇ ਨੇੜੇ ਸਮਾਪਤ ਹੋ ਗਈ, ਅੰਤ ਹੋ ਗਿਆ, ਜਿੱਥੇ ਦੋਵਾਂ ਨੇ ਸੱਤ ਫੇਰੇ ਲਏ ਸੀ ਤੇ ਇਕੱਠੇ ਜੀਣ ਮਰਨ ਦੀਆਂ ਕਸਮਾਂ ਖਾਧੀਆਂ ਸੀ। ਹੁਣ ਇਹਨੂੰ ਇਤਫਾਕ ਹੀ ਮੰਨਿਆ ਜਾਵੇਗਾ ਕਿ ਜਿਸ ਨਾਵਲ ਤੇ ਰਜਿੰਦਰ ਸਿੰਘ ਬੇਦੀ ਗੀਤਾ ਬਾਲੀ ਨਾਲ ਫਿਲਮ ਰਾਣੋ ਨਹੀਂ ਬਣਾ ਸਕੇ, ਪਰ ਰਜਿੰਦਰ ਸਿੰਘ ਬੇਦੀ ਨੂੰ ਉਸੇ ਸਾਲ ਏਕ ਚਾਦਰ ਮੈਲੀ ਸੀ ਨਾਵਲ ਨਾਲ ਸਾਹਿਤ ਅਕਾਦਮੀ ਪੁਰਸਕਾਰ ਉੱਨੀ ਸੌ ਪੈਂਹਠ ਨਾਲ ਸਨਮਾਨਿਤ ਕੀਤਾ ਗਿਆ। ਪਰ ਕਿਹਾ ਜਾਂਦਾ ਕਿ ਕਹਾਣੀਆਂ ਕਦੇ ਨਹੀਂ ਮਰਦੀਆਂ। ਗੀਤਾ ਬਾਲੀ ਦੀ ਮੌਤ ਤੋਂ ਬਾਅਦ ਸੱਤਰ ਦੇ ਦਹਾਕੇ ਦੇ ਅਖੀਰ ਵਿੱਚ ਕਿਰਨ ਠੱਕਰ, ਜੋ ਕਿ ਜਿਹਨੂੰ ਅਸੀਂ ਅੱਜਕੱਲ੍ਹ ਕਿਰਨ ਖੇਰ ਦੇ ਨਾਮ ਨਾਲ ਜਾਣਦੇ ਹਾਂ, ਨਾਲ ਇਹੀ ਪ੍ਰੋਜੈਕਟ ਉਹਨੇ ਦੁਬਾਰਾ ਸ਼ੁਰੂ ਕੀਤਾ, ਪਰ ਐਲਾਨ ਵੀ ਕੀਤਾ, ਪਰ ਇਹ ਪ੍ਰੋਜੈਕਟ ਅੱਗੇ ਨਹੀਂ ਵਧ ਸਕਿਆ। ਰਜਿੰਦਰ ਸਿੰਘ ਬੇਦੀ ਦੀ ਕਹਾਣੀ ਏਕ ਚਾਦਰ ਮੈਲੀ ਸੀ ਵੀ ਆਪਣੀ ਕਿਸਮਤ ਲੈ ਕੇ ਕਾਗਜ਼ਾਂ ਤੇ ਜੰਮੀ ਤੇ ਸਿਨੇਮਾ ਦੇ ਸੁਨਹਿਰੀ ਪਰਦੇ ਤੇ ਰਾਣੋ ਫਿਲਮ ਦੇ ਬੰਦ ਹੋਣ ਤੋਂ ਪੂਰੇ ਇੱਕੀ ਸਾਲ ਬਾਅਦ ਇਹ ਚਾਦਰ ਮੈਲੀ ਸੀ ਫਿਲਮ ਉੱਨੀ ਸੌ ਅਠੱਤਰ ਚ ਪਾਕਿਸਤਾਨ 'ਚ ਪਹਿਲਾਂ ਮੁੱਠੀ ਭਰ ਚਾਵਲ ਦੇ ਨਾਂ ਨਾਲ ਬਣੀ। ਉਹ ਤੋਂ ਬਾਅਦ ਇਹੀ ਫਿਲਮ ਨਿਰਮਾਤਾ ਸੁਖਵੰਤ ਡਾਡਾ ਦੀ ਫਿਲਮ ਏਕ ਚਾਦਰ ਮੈਲੀ ਸੀ ਉੱਨੀ ਸੌ ਛਿਆਸੀ ਵਿੱਚ ਭਾਰਤ ਵਿੱਚ ਰਿਲੀਜ਼ ਹੋਈ, ਜਿਹਦੇ ਵਿੱਚ ਗੀਤਾ ਬਾਲੀ ਦੇ ਭਤੀਜੇ ਰਿਸ਼ੀ ਕਪੂਰ ਤੇ ਪੂਨਮ ਢਿੱਲੋਂ ਨੇ ਮੁੱਖ ਭੂਮਿਕਾਵਾਂ ਨਿਭਾਈਆਂ ਸਨ। ਤੇ ਗੀਤਾ ਬਾਲੀ ਦੀ ਰਾਣੋ ਦਾ ਰੋਲ ਜਿਹੜਾ ਪਹਿਲਾਂ ਗੀਤਾ ਬਾਲੀ ਨੇ ਨਿਭਾਉਣਾ ਸੀ, ਉਹ ਕਿਰਦਾਰ ਹੁਣ ਹੇਮਾ ਮਾਲਿਨੀ ਨੂੰ ਮਿਲਿਆ, ਤੇ ਜਿਹੜਾ ਕਿਰਦਾਰ ਧਰਮਿੰਦਰ ਨੇ ਨਿਭਾਉਣਾ ਸੀ, ਉਹ ਕਿਰਦਾਰ ਹੁਣ ਗੀਤਾ ਬਾਲੀ ਦੇ ਭਤੀਜੇ ਰਿਸ਼ੀ ਕਪੂਰ ਨੇ ਨਿਭਾਉਣਾ ਸੀ। ਫਿਲਮ ਤਾਂ ਠੀਕ ਠਾਕ ਰਹੀ। ਦਰਅਸਲ ਏਕ ਚਾਦਰ ਮੈਲੀ ਸੀ ਫਿਲਮ ਨੂੰ ਦਰਸ਼ਕਾਂ ਨੇ ਸਿਰੇ ਤੋਂ ਨਕਾਰ ਦਿੱਤਾ। ਫਿਲਮ ਤਾਂ ਰਿਲੀਜ਼ ਹੋਈ, ਪਰ ਹੁਣ ਉਹ ਉਦੋਂ ਤੱਕ ਰਜਿੰਦਰ ਸਿੰਘ ਬੇਦੀ ਉਸ ਨਾਵਲ ਨੂੰ ਲਿਖਣ ਵਾਲੇ ਗਿਆਰਾਂ ਨਵੰਬਰ ਉੱਨੀ ਸੌ ਚੁਰਾਸੀ ਨੂੰ ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ। ਦਰਅਸਲ ਕਈ ਲੇਖਕਾਂ ਨੇ ਉਦੋਂ ਇਸ ਫਿਲਮ ਬਾਰੇ ਕਿਹਾ ਸੀ ਕਿ ਠੇਠ ਪੰਜਾਬਣ ਦੇ ਕਿਰਦਾਰ ਵਿੱਚ ਦਰਸ਼ਕਾਂ ਨੇ ਜਦੋਂ ਇੱਕ ਟਿਪੀਕਲ ਤੌਰ ਵਾਲੀ ਡ੍ਰੀਮ ਗਰਲ ਹੇਮਾ ਮਾਲਿਨੀ ਨੂੰ ਦੇਖਿਆ ਸੀ ਤਾਂ ਲੋਕਾਂ ਨੇ ਆਪਣੇ ਸਿਰ ਪਿੱਟ ਲਏ ਸੀ। ਲੋਕ ਮਤਲਬ ਆਡੀਅੰਸ ਇੱਕ ਹਿੰਦੀ ਫਿਲਮਾਂ ਦੀ ਡ੍ਰੀਮ ਗਰਲ ਨੂੰ ਇੱਕ ਪੰਜਾਬਣ ਦੇ ਰੋਲ ਵਿੱਚ ਐਕਸੈਪਟ ਨਹੀਂ ਕਰ ਸਕੇ, ਹਜਮ ਨਹੀਂ ਕਰ ਸਕੇ। ਖੈਰ, ਰਜਿੰਦਰ ਸਿੰਘ ਬੇਦੀ ਨੇ ਆਪਣਾ ਕਰੀਅਰ ਦੀ ਸ਼ੁਰੂਆਤ ਇੱਕ ਲਘੂ ਕਹਾਣੀ ਲੇਖਕ ਵਜੋਂ ਕੀਤੀ ਤੇ ਬਾਅਦ ਵਿੱਚ ਲਾਹੌਰ ਵਿੱਚ ਇੱਕ ਫਿਲਮੀ ਕੰਪਨੀ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਆਲ ਇੰਡੀਆ ਰੇਡੀਓ ਲਈ ਵੀ ਕੰਮ ਕੀਤਾ। ਉੱਨੀ ਸੌ ਸੰਤਾਲੀ ਤੋਂ ਬਾਅਦ ਉਹ ਬੰਬਈ ਚਲੇ ਗਏ ਤੇ ਬਾਅਦ ਵਿੱਚ ਇੱਕ ਹਿੰਦੀ ਫਿਲਮ ਨਿਰਦੇਸ਼ਕ, ਪਟਕਥਾ ਲੇਖਕ, ਸੰਵਾਦ ਲੇਖਕ ਬਣ ਗਏ। ਉਹਨਾਂ ਨੇ ਉਸ ਸਮੇਂ ਦੇ ਕਈ ਹੋਰ ਪ੍ਰਮੁੱਖ ਪਟਕਥਾ ਲੇਖਕਾਂ ਵਾਂਗੂ ਉਰਦੂ ਵਿੱਚ ਆਪਣੀਆਂ ਸਕ੍ਰਿਪਟਾਂ ਲਿਖੀਆਂ, ਜਿਵੇਂ ਰਜਿੰਦਰ ਸਿੰਘ ਗਰਮਕੋਟ ਉੱਨੀ ਸੌ ਪਚਵੰਜਾ, ਦਾਗ ਉੱਨੀ ਸੌ ਬਵੰਜਾ, ਦੇਵਦਾਸ ਉੱਨੀ ਸੌ ਪਚਵੰਜਾ, ਮੁਸਾਫਿਰ ਉੱਨੀ ਸੌ ਸਤਵੰਜਾ, ਅਨੁਰਾਧਾ ਉੱਨੀ ਸੌ ਸੱਠ, ਸੱਤਿਆਕਾਮ ਉੱਨੀ ਸੌ ਉਣਹੱਤਰ, ਅਭਿਮਾਨ ਉੱਨੀ ਸੌ ਤਿਹੱਤਰ ਆਦਿ ਫਿਲਮਾਂ ਵਿੱਚ ਸਕਰੀਨ ਪਲੇ ਅਤੇ ਸੰਵਾਦ ਲਿਖਣ ਲਈ ਵੀ ਜਾਣਿਆ ਜਾਂਦਾ। ਉਹਨਾਂ ਨੇ ਦਸਤਕ ਉੱਨੀ ਸੌ ਸੱਤਰ, ਫੱਗਣ ਉੱਨੀ ਸੌ ਤਿਹੱਤਰ, ਨਵਾਬ ਸਾਹਿਬ ਤੇ ਆਂਖੋਂ ਦੇਖੀ ਉੱਨੀ ਸੌ ਅਠੱਤਰ ਫਿਲਮਾਂ ਦਾ ਨਿਰਦੇਸ਼ਨ ਵੀ ਕੀਤਾ ਸੀ। ਤੇ ਨਿਰਮਾਤਾ ਤੇ ਨਿਰਦੇਸ਼ਕ ਰਜਿੰਦਰ ਸਿੰਘ ਬੇਦੀ ਨੇ ਜਵਾਨੀ ਦੀਵਾਨੀ ਉੱਨੀ ਸੌ ਬਹੱਤਰ, ਬੇਨਾਮ ਉੱਨੀ ਸੌ ਚੁਹੱਤਰ ਤੇ ਅਦਾਲਤ ਉੱਨੀ ਸੌ ਸਤੱਤਰ ਵਰਗੀਆਂ ਹਿੱਟ ਫਿਲਮਾਂ ਦਾ ਨਿਰਦੇਸ਼ਨ ਵੀ ਕੀਤਾ ਹੈ। ਉਹ ਕਹਿੰਦੇ ਨੇ ਨਾ, ਜਿਵੇਂ ਇਸ ਦੁਨੀਆ ਮੇਂ ਕਿਸੇ ਕੋ ਮੁਕੰਮਲ ਜਹਾਂ ਨਹੀਂ ਮਿਲਤਾ, ਕਿਸੇ ਕੋ ਜ਼ਮੀਨ ਤੋਂ ਕਿਸੇ ਕੋ ਆਸਮਾਨ ਨਹੀਂ ਮਿਲਤਾ। ਧਰਮਿੰਦਰ, ਗੀਤਾ ਬਾਲੀ, ਸ਼ੰਮੀ ਕਪੂਰ ਤੇ ਰਜਿੰਦਰ ਸਿੰਘ ਬੇਦੀ ਤੇ ਉਹਨਾਂ ਦੀ ਫਿਲਮ ਰਾਣੋ ਨਾਲ ਵੀ ਇਹੋ ਹੋਇਆ। ਜੇਕਰ ਰਾਣੋ ਫਿਲਮ ਬਣ ਜਾਂਦੀ ਤਾਂ ਇਹ ਫਿਲਮ ਸ਼ਰਤੀਆ ਪੰਜਾਬੀ ਸਿਨੇਮਾ ਦੇ ਲਈ ਇੱਕ ਮੀਲ ਪੱਥਰ ਸਾਬਤ ਹੁੰਦੀ।